ਪ੍ਰੈਗਾ ਮੈਡੀਸਨ ਤੇ ਲੱਗੀ ਪੂਰਨ ਤੌਰ ਤੇ ਪਾਬੰਦੀ। ਆਖਿਰਕਾਰ ਪ੍ਰਸ਼ਾਸਨ ਦੇ ਵੱਲੋਂ ਕਦਮ ਕਿਉਂ ਚੁੱਕਿਆ ਗਿਆ, ਇਸ ਪੂਰੀ ਖਬਰ 'ਚ ਦੇਖੋਗੇ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਬਿਕੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv ਤੇ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਪ੍ਰੈਗਾਬਲੀਨ ਮੈਡੀਸਿਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ, ਕਿਉਂਕਿ ਜਿੱਥੇ ਹੁਣ ਜ਼ਿਲ੍ਹੇ ਦੇ ਵਿੱਚ ਪ੍ਰੈਗਾਬਲੀਨ ਮੈਡੀਸਿਨ ਨੂੰ ਲੈ ਕੇ ਪਾਬੰਦੀ ਜਿਹੜੀ ਨਜ਼ਰ ਸਾਹਮਣੇ ਆਈ, ਕਿਉਂਕਿ ਪ੍ਰਸ਼ਾਸਨ ਵੱਲੋਂ ਹੁਕਮ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਜਿੰਨੇ ਵੀ ਮੈਡੀਸਿਨਸ ਨੇ, ਜਿੰਨੇ ਵੀ ਮੈਡੀਕਲ ਸਟੋਰ ਨੇ ਜਾਂ ਜਿਹੜੇ ਵੀ ਇਸ ਕੈਪਸੂਲ ਨੂੰ ਲੋਕਾਂ ਤੱਕ ਵਿਕਰੀ ਕਰਦੇ ਨੇ, ਹੁਣ ਉਹਨਾਂ ਨੂੰ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਹੁਕਮ ਜਿਹੜੇ ਸਖਤ ਹੁਕਮ ਜਾਰੀ ਹੋਏ ਨੇ, ਕਿਉਂਕਿ ਜ਼ਿਲ੍ਹਾ ਮੈਜਿਸਟ੍ਰੇਟ ਡਾਕਟਰ ਪਲਵੀ IAS ਦੇ ਵੱਲੋਂ ਇਹ ਜਿਹੜੇ ਹੁਕਮ ਜਾਰੀ ਹੋਏ ਨੇ ਕਿ ਜਿਨ੍ਹਾਂ ਵੀ ਮੈਡੀਕਲ ਸਟੋਰਸ ਹੋ ਗਏ ਜਾਂ ਡਾਕਟਰਸ ਜਾਂ ਜਿੱਥੇ ਇਹਨਾਂ ਮੈਡੀਸਿਨ ਦੀ, ਜਿਨ੍ਹਾਂ ਮੈਡੀਸਿਨ ਦੇ ਵਿੱਚ ਪ੍ਰੈਗਾਬਲਿਨ ਯੂਜ਼ ਹੁੰਦਾ, ਇਸਤੇਮਾਲ ਹੁੰਦਾ ਹੈ, ਹੁਣ ਉਹਨਾਂ ਕੈਪਸੂਲ ਨੂੰ ਕਿਵੇਂ ਵੇਚਣਾ ਹੈ ਜਾਂ ਲੋਕਾਂ ਤੱਕ ਕਿਵੇਂ ਦੇਣਾ, ਕਿਉਂਕਿ ਇਸ ਦੀ ਦੁਰਵਰਤੋਂ ਹੋਣੀ ਸ਼ੁਰੂ ਹੋ ਗਈ ਸੀਗੀ। ਇਸ ਦੀ ਦੁਰਵਰਤੋਂ ਨੂੰ ਦੇਖਦੇ ਹੋਏ ਇਹ ਜਿਹੜੇ ਸਖਤ ਹੁਕਮ ਹੁਣ ਜਾਰੀ ਹੋਏ ਨੇ, ਜਿੰਨੇ ਵੀ ਮੈਡੀਕਲ ਸਟੋਰਸ ਨੇ ਜਾਂ ਜਿੱਥੇ ਜਿੱਥੇ ਵੀ ਇਹ ਕੈਪਸੂਲ, ਇਹ ਗੋਲੀਆਂ ਜਾਂ ਇਹ ਜਿਹੜੀ ਮੈਡੀਸਿਨ ਵਿਕਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਦੱਸਿਆ ਗਿਆ ਹੈ ਕਿ ਅਮੂਮਨ ਜਿਹੜਾ ਡਾਕਟਰ ਦਿੰਦੇ ਨੇ ਉਹ 75 ਮਿਲੀਗ੍ਰਾਮ ਦੀ ਦਵਾਈ ਹੁੰਦੀ ਹੈ ਜਿਹਦੇ ਵਿੱਚ ਪ੍ਰੈਗਾਬਲਿਨ ਇਸਤੇਮਾਲ ਹੁੰਦਾ ਹੈ, ਲੇਕਿਨ ਇਸ ਦੇ ਉੱਪਰ ਜਿਹੜਾ ਆ ਜਾਂਦਾ 150 ਮਿਲੀਗ੍ਰਾਮ, ਉਸ ਤੋਂ ਬਾਅਦ ਆ ਜਾਂਦਾ ਕਿ 300 ਮਿਲੀਗ੍ਰਾਮ, ਤੇ ਇਹ ਜਿਹੜੇ ਕੈਪਸੂਲ ਹੁੰਦੇ ਨੇ ਜਾਂ ਇਹ ਜਿਹੜੀ ਮੈਡੀਸਨ ਹੁੰਦੀ ਬਹੁਤ ਘੱਟ ਜਿਹੜੀ ਡਾਕਟਰ ਰੈਕਮੈਂਡ ਕਰਦੇ ਨੇ, ਲੇਕਿਨ ਬਹੁਤ ਘੱਟ ਰੈਕਮੈਂਡ ਹੋਣ ਦੇ ਬਾਵਜੂਦ ਵੀ ਜਿਹੜੀ ਇਸ ਦੀ ਵਿਕਰੀ ਬਹੁਤ ਜ਼ਿਆਦਾ ਹੁੰਦੀ ਹੈ, ਜਿੱਥੇ ਕਿ ਲੋਕ ਇਹਨਾਂ ਮੈਡੀਸਿਨਸ ਦਾ ਗਲਤ ਇਸਤੇਮਾਲ ਕਰਦੇ ਨੇ ਤੇ ਕਿਤੇ ਨਾ ਕਿਤੇ ਨਸ਼ੇ ਦੇ ਤੌਰ ਤੇ ਵੀ ਇਸ ਨੂੰ ਜਿਹੜਾ ਇਸਤੇਮਾਲ ਕੀਤਾ ਜਾਂਦਾ। ਸੋ ਹੁਣ ਪਠਾਨਕੋਟ ਦੇ ਵਿੱਚ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿਹੜੀ ਇੱਕ ਕਹਿ ਰਹੇ ਸੋ ਕਿ ਇੱਕ ਤਰੀਕੇ ਨਾਲ ਸਖਤ ਹੁਕਮ ਜਾਰੀ ਹੋ ਗਏ ਨੇ ਕਿ ਇਹਦਾ ਕੱਲਾ ਕੱਲਾ ਰਿਕਾਰਡ ਜਿਹੜਾ ਉਹ ਹੁਣ ਮੈਡੀਕਲ ਸਟੋਰ ਵਾਲੇ ਨੂੰ ਰੱਖਣਾ ਪਏਗਾ ਕਿ ਉਹ ਕੈਪਸੂਲ ਕਿਹਨੂੰ ਦਿੱਤੇ ਨੇ, ਇਹ ਗੋਲੀ ਕਿਹਨੂੰ ਗਈ ਹੈ, ਦਵਾਈ ਕਿਹਨੂੰ ਗਈ ਹੈ। ਜੇਕਰ ਡਾਕਟਰ ਨੇ ਰੈਕਮੈਂਡ ਕੀਤਾ ਹੈ ਤਾਂ ਹੀ ਕਿਸੇ ਨੂੰ ਤੁਸੀਂ ਉਹ ਜਿਹੜੀ ਮੈਡੀਸਿਨ ਦੇ ਸਕਦੇ ਹੋ। ਸੋ ਪ੍ਰੈਗਾਬਲਿਨ ਦੇ ਉੱਪਰ ਕਹਿ ਸਕਦੇ ਹੋ ਕਿ ਇੱਕ ਤਰੀਕੇ ਨਾਲ ਪਾਬੰਦੀ, ਬਹੁਤ ਵੱਡੀ ਪਾਬੰਦੀ ਲੱਗ ਗਈ। ਸਖਤ ਹੁਕਮ ਜਿਹੜੇ ਉਹ ਪ੍ਰਸ਼ਾਸਨ ਵੱਲੋਂ ਜਾਰੀ ਹੋ ਗਏ ਨੇ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿਹੜੇ ਪ੍ਰੈਗਾਬਲਿਨ ਦੇ ਥਰੂ ਮੈਡੀਸਿਨਸ ਬਣਦੀਆਂ ਨੇ, ਜੇਕਰ ਡਾਕਟਰ ਰੈਕਮੈਂਡ ਕਰਨਗੇ ਤਾਂ ਹੀ ਤੁਸੀਂ ਕਿਸੇ ਮਰੀਜ਼ ਨੂੰ ਜਾਂ ਕਿਸੇ ਨੂੰ ਦੇ ਸਕਦੇ ਹੋ। ਹੁਣ ਜੇਕਰ ਤੁਸੀਂ ਮੈਡੀਕਲ ਜਿਹੜੇ ਸਟੋਰ ਹੋ ਗਏ ਨੇ ਜਾਂ ਜਿੱਥੇ ਵੀ ਪ੍ਰੈਗਾਬਲਿਨ ਮੈਡੀਸਿਨ ਵਿਕਦੀ ਹੈ ਜਾਂ ਜੋ ਵੇਚਦੇ ਨੇ, ਉਹਨਾਂ ਦੇ ਲਈ ਵੀ ਸਖਤ ਹੁਕਮ ਇਹ ਜਾਰੀ ਹੋਏ ਨੇ ਕਿ ਤੁਸੀਂ ਜੇਕਰ ਕਿਤੇ ਉਹ ਖਰੀਦ ਰਹੇ ਹੋ, ਭੰਡਾਰ ਕਰਦੇ ਹੋ, ਤੁਸੀਂ ਆਪਣੇ ਕੋਲ ਰੱਖਦੇ ਹੋ, ਤੁਹਾਡੇ ਕੋਲ ਉਸ ਕੱਲੀ ਕੱਲੀ ਗੋਲੀ ਦਾ ਰਿਕਾਰਡ ਹੋਣਾ ਚਾਹੀਦਾ ਤੇ ਕਿਹੜਾ ਕਿਹੜਾ ਮਰੀਜ਼ ਲੈ ਕੇ ਗਿਆ ਉਹਦਾ ਪ੍ਰੂਫ ਤੁਹਾਡੇ ਕੋਲ ਹੋਣਾ ਚਾਹੀਦਾ, ਡਾਕਟਰ ਦਾ ਪ੍ਰੂਫ ਹੋਣਾ ਚਾਹੀਦਾ ਕਿ ਡਾਕਟਰ ਨੇ ਲਿਖ ਕੇ ਦਿੱਤਾ ਕਿ ਹਾਂਜੀ ਇੰਨੇ ਮਿਲੀਗ੍ਰਾਮ ਦੀ ਗੋਲੀ ਜਿਹੜੀ ਹੈ ਇਸ ਮਰੀਜ਼ ਨੂੰ ਦੇਣੀ ਹੈ। ਸੋ ਇਹ ਕਹਿ ਸਕਦੇ ਹੋ ਕਿ ਹੁਣ ਕਿਤੇ ਨਾ ਕਿਤੇ ਪਾਬੰਦੀ ਹੋ ਗਈ, ਕਿਉਂਕਿ ਲੋਕਾਂ ਦੇ ਵੱਲੋਂ ਦੇਖਿਆ ਜਾ ਰਿਹਾ ਕਿ ਲੋਕਾਂ ਦੇ ਵੱਲੋਂ ਪ੍ਰੈਗਾਬਲਿਨ ਮੈਡੀਸਿਨ ਦੀ ਬਹੁਤ ਦੁਰਵਰਤੋਂ ਕੀਤੀ ਜਾਂਦੀ, ਕਿਤੇ ਨਾ ਕਿਤੇ ਲੋਕ ਇਸ ਮੈਡੀਸਿਨ ਨੂੰ ਨਸ਼ੇ ਦੇ ਤੌਰ ਤੇ ਵੀ ਜਿਹੜਾ ਲੈ ਰਹੇ ਨੇ। ਇਸ ਕਰਕੇ ਇਸ ਤੇ ਪਾਬੰਦੀ ਕੀਤੀ ਹੈ ਕਿ ਜੇਕਰ ਕੋਈ ਵੀ ਲੈਣਾ ਤਾਂ ਉਹਦਾ ਪੂਰਾ ਰਿਕਾਰਡ ਰੱਖਿਆ ਜਾਏ। ਸੋ ਇਸ ਖਬਰ ਦੇ ਬਾਬਤ ਤੁਸੀਂ ਜੋ ਵੀਡੀਓ ਦੇਖ ਰਹੇ ਹੋ, ਜੋ ਲੋਕ ਵੀ ਖਬਰ ਦੇਖ ਰਹੇ ਹੋ, ਤੁਹਾਨੂੰ ਕੀ ਲੱਗਦਾ, ਤੁਹਾਡੇ ਕੀ ਵਿਚਾਰ ਨੇ ਕਿ ਇਹੋ ਜਿਹੜਾ ਹੁਕਮ ਹੈ ਉਹ ਕੀ ਪੂਰੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ, ਕਿ ਤੁਹਾਨੂੰ ਕੀ ਲੱਗਦਾ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।